ਡੇਂਗੂ ਇੱਕ ਜਾਨਲੇਵਾ ਬਿਮਾਰੀ ਹੋ ਸਕਦੀ ਹੈ, ਜੇਕਰ ਇਸ ਦਾ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ। ਪਰ ਜੇਕਰ ਗੱਲ ਕਰੀਏ ਤਾਂ ਇਹ ਇੱਕ ਮੱਛਰ ਤੋਂ ਬਿਮਾਰੀ ਫੈਲਦੀ ਹੈ। ਜੇਕਰ ਇਸ ਮੱਛਰ ਨੂੰ ਹੀ ਪੈਦਾ ਨਾ ਹੋਣ ਦਿੱਤਾ ਜਾਵੇ ਤਾਂ ਕੁਝ ਹੱਦ ਤੱਕ ਇਸ ਤੋਂ ਬਚਿਆ ਜਾ ਸਕਦਾ ਹੈ। ਇਸ ਡੇਂਗੂ ਮੱਛਰ ਤੋਂ ਬਚਾਉਣ ਦੇ ਲਈ ਅੱਜ ਨਾਭਾ ਦੇ ਭਾਈ ਕਾਹਨ ਸਿੰਘ ਨਾਭਾ ਲੜਕੀਆਂ ਦੇ ਸਕੂਲ ਵਿੱਚ ਡੇਂਗੂ ਬਚਾਓ ਮੁਹਿੰਮ ਦੇ ਤਹਿਤ ਇੱਕ ਸੈਮੀਨਾਰ ਕਰਵਾਇਆ ਗਿਆ। ਚੇਤਨ ਮਹਿਤਾ, K R T News Network.
ਅ, ਸਭ ਨੂੰ ਪਹਿਲਾਂ ਤਾਂ ਮੈਂ ਸਾਰੇ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜਾ ਆਉਣ ਵਾਲਾ ਸਮਾਂ ਹੈ, ਪਿਛਲੇ ਸਮੇਂ ਤੋਂ ਇਹ ਦੇਖਦੇ ਹਾਂ, ਇੱਕ ਡੇਂਗੂ ਦਾ ਪ੍ਰਕੋਪ ਸਾਡੇ ਪੰਜਾਬ 'ਚ ਆਉਂਦਾ ਕਿ ਸਾਰੇ ਕਿਤੇ ਆਉਂਦਾ ਦੇਸ਼ 'ਚ, ਅਤੇ ਉਹਨੂੰ ਪ੍ਰਤੀ ਅਸੀਂ ਕਿਵੇਂ ਟਾਕਰਾ ਕਰਨਾ ਔਰ ਅਸੀਂ ਕਿਵੇਂ ਉਹਦੀ ਜਿਹੜੀ ਹਨੇਰੀ ਨੂੰ ਰੋਕ ਸਕਦੇ ਹਾਂ, ਤਾਂ ਗਿਣਤੀ ਅਸੀਂ ਘਟਾ ਸਕਦੇ ਹਾਂ। ਉਹ 'ਚ ਜਿਹੜੀ ਆ ਮੇਰੇ ਨਾਲ ਸਿਹਤ ਵਿਭਾਗ ਦੀ ਟੀਮ ਔਰ ਸਾਡੇ ਮਾਨਯੋਗ ਸਾਡੇ ਇਸ ਸਕੂਲ ਦੇ ਸਾਡੇ ਮੁਖੀ, ਉਹ ਸਾਡੇ ਨਾਲ ਨੇ, ਸੀਨੀਅਰ ਸੈਕੰਡਰੀ ਸਕੂਲ ਦੇ ਜਿਹੜੇ ਮੁਖੀ, ਉਹ ਸਾਡੇ ਨਾਲ ਨੇ। ਔਰ ਉਸ ਸੰਬੰਧ 'ਚ ਅੱਜ ਇਸ ਸਕੂਲ ਦੇ ਵਿੱਚ ਜਿਹੜਾ ਉਹ ਲਿਖਾ ਲਗਾਇਆ ਗਿਆ ਇੱਕ ਅਵੇਅਰਨੈਸ ਕੈਂਪ, ਜਿਹਨੂੰ ਕਹਿੰਦੇ ਹਾਂ ਵੀ ਕਿਵੇਂ ਪੈਦਾ ਹੁੰਦਾ ਇਹਦਾ ਆਂਡਾ, ਲਾਰਵਾ, ਔਰ ਉੱਥੋਂ ਜਾ ਕੇ ਕਿਹੜੀ ਸਥਿਤੀਆਂ 'ਚ ਪੈਦਾ ਹੁੰਦਾ, ਕਿਹੜੇ ਵਾਤਾਵਰਨ 'ਚ ਪੈਦਾ ਹੁੰਦਾ, ਉਹਦੇ 'ਚ ਅੱਜ ਬੱਚਿਆਂ ਨੂੰ ਜਿਹੜਾ ਅਵੇਅਰ ਕੀਤਾ ਗਿਆ ਜੀ ਇਹਦੇ ਪ੍ਰਤੀ। ਔਰ ਤਕਰੀਬਨ ਮੇਰੇ ਖਿਆਲ ਬਹੁਤ ਜਿਹੜਾ ਬੱਚਿਆਂ ਨੇ ਇਹ ਤੋਂ ਫਾਇਦਾ ਉਠਾਇਆ। ਬੜੀ ਬਾਖੂਬੀ ਤਰੀਕੇ ਨਾਲ ਜਿਹੜਾ ਸਿਹਤ ਵਿਭਾਗ ਦੀ ਟੀਮ ਨੇ ਬੱਚਿਆਂ ਨਾਲ ਜਿਹੜਾ ਰੂਬਰੂ ਹੋਏ ਨੇ ਔਰ ਬੜੀ ਵਿਸਤਾਰ 'ਚ ਦੱਸਿਆ ਗਿਆ। ਮੇਰੇ ਖਿਆਲ 'ਚ ਇਹਦਾ ਫਾਇਦਾ ਜਿਹੜੀ ਇਹ ਜਾਊਗੀ ਆਵਾਜ਼, ਬੱਚੇ ਆਪਣੇ ਘਰਾਂ 'ਚ ਜਾ ਕੇ ਦੱਸਣਗੇ ਔਰ ਉਹਦੇ ਨਾਲ ਅਸੀਂ ਜਿੱਥੇ ਵੀ ਸਾਡਾ ਜਿਹੜਾ ਪਾਣੀ ਆ, ਉਹ ਅਸੀਂ ਸਟੋਰ ਕਰਦੇ ਹਾਂ, ਜਿੱਥੋਂ ਇਹ ਪੈਦਾ ਹੁੰਦਾ, ਅਸੀਂ ਉਹਨੂੰ ਜਿਹੜੀ ਸ਼ੁਰੂਆਤੀ ਜਿਹੜਾ ਉਹਦਾ ਹਮਲਾ, ਉਹਨੂੰ ਨਾਕਾਮ ਕਰਾਂਗੇ। ਔਰ ਮੈਂ ਤਾਂ ਸਾਰਿਆਂ ਨੂੰ ਕਹੂੰਗਾ ਕਿ ਸਿਹਤ ਵਿਭਾਗ ਤੋਂ ਜਾਣਕਾਰੀ ਲਓ, ਜੇ ਇੱਦਾਂ ਦੀ ਹਾਲਤਾਂ ਆਉਂਦੀਆਂ ਨੇ ਉਹਨਾਂ ਨਾਲ ਸੰਪਰਕ ਕਰੋ ਔਰ ਸੰਪਰਕ ਕਰਕੇ ਜਿਹੜੀ ਆ ਸਾਡੇ ਪਿਛਲੇ ਸਮੇਂ 'ਚ ਬੜੀਆਂ ਵਡਮੁੱਲੀ ਜਾਨਾਂ ਚਲੀਆਂ ਗਈਆਂ ਨੇ, ਅਸੀਂ ਉਹਨਾਂ ਨੂੰ ਰੋਕੀਏ ਔਰ ਸਾਡਾ ਜਿਹੜਾ ਸਮਾਜ ਆ ਸਿਹਤਮੰਦ ਹੋਵੇ। ਔਰ ਇੰਨਾ ਕਹਿੰਦਾ ਮੈਂ ਸਿਹਤ ਵਿਭਾਗ ਦੀ ਟੀਮ ਦਾ ਅਤੇ ਉਹਦੇ ਨਾਲ ਸਾਡੇ ਗੁਰਦੀਪ ਸਿੰਘ ਜੀ ਸੇਖੋਂ, ਸਾਡੇ ਭਰਾ, ਜਿਹੜੇ ਹਮੇਸ਼ਾ ਸਾਡੇ ਦੇ ਨਾਲ ਇਹੋ ਜਿਹੇ ਇਵੈਂਟ 'ਚ ਮੋਹਰੀ ਹੋ ਕੇ ਇੱਕ ਰੋਲ ਅਦਾ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਇੱਥੇ ਜਾਗਰੂਕ ਕੀਤਾ ਗਿਆ ਜੀ ਡੇਂਗੂ ਬਾਰੇ ਸਕੂਲ ਵਿੱਚ, ਕੀ ਕਹਿਣਾ ਚਾਹੀਦਾ?
ਸਿਹਤ ਵਿਭਾਗ ਵੱਲੋਂ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹਨਾਂ ਦੀ ਗਾਈਡੈਂਸ ਥੱਲੇ ਡੇਂਗੂ ਨੂੰ ਰੋਕਥਾਮ ਵਾਸਤੇ ਕੈਂਪ ਲਾਇਆ ਗਿਆ।
ਤੇ ਇਹਦੇ ਵਿੱਚ ਉਹਨਾਂ ਨੇ ਵਿਦਿਆਰਥੀਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਕਿ ਕਿਵੇਂ ਆਪਾਂ ਡੇਂਗੂ ਤੋਂ ਬਚਾਓ ਕੀਤਾ ਜਾ ਸਕਦਾ ਹੈ, ਕਿਉਂਕਿ ਬ- ਬਿਮਾਰੀ ਤੋਂ ਬਚਾਓ ਕਰਦੇ ਆ ਤਾਂ ਉਹ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਸਾਡੇ ਸਕੂਲ ਦੇ ਸਤਾਰਾਂ ਸੌ ਵਿਦਿਆਰਥਣਾਂ ਇਸ ਸਕੂਲ 'ਚ ਪੜ੍ਹਦੀਆਂ ਨੇ ਤੇ ਉਹ ਆਪੋ ਆਪਣੇ ਘਰਾਂ 'ਚ ਜਾ ਕੇ ਵੀ ਦੱਸਣਗੀਆਂ ਮਾਂ-ਬਾਪ ਨੂੰ। ਤੇ ਮੈਨੂੰ ਲੱਗਦਾ ਆਪਾਂ ਅੱਜ ਦਾ ਸੈਮੀਨਾਰ ਜੋ ਇਹਨਾਂ ਨੇ ਲਗਾਇਆ ਸਕੂਲ ਵਿੱਚ, ਤੇ ਇਹਦੇ ਨਾਲ ਘੱਟੋ ਘੱਟ ਅੱਠ ਤੋਂ ਦਸ ਹਜ਼ਾਰ ਲੋਕਾਂ ਤੱਕ ਇਹ ਸੁਨੇਹਾ ਪਹੁੰਚੇਗਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਪੈਸ਼ਲ ਟਾਈਮ ਕੱਢਿਆ, ਉਚੇਚਾ ਟਾਈਮ ਕੱਢ ਕੇ ਸਕੂਲ ਵਿੱਚ ਆਏ ਤੇ ਵਿਦਿਆਰਥੀਆਂ ਨੂੰ ਅਗਵਾਈ ਕੀਤੀ। ਧੰਨਵਾਦ ਜੀ।